ਸਾਰਿਆਂ ਨੂੰ ਸਲਾਮ, ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ, ਉਹਨਾਂ ਨੇ ਫਿਰ ਸਮੇਂ ਦਿੱਤਾ ਆਪਣੀ ਹਜ਼ੂਰੀ ਵਿੱਚ ਆਉਣ ਦਾ। ਅੱਜ ਦਾ ਸਾਡਾ ਵਿਸ਼ਾ ਆ ਉਹ ਬੱਚਿਆਂ ਲਈ, ਉਹ ਬੇਟੀਆਂ ਲਈ, ਉਹ ਬੇਟਿਆਂ ਲਈ ਜਿਨ੍ਹਾਂ ਦੀ ਸ਼ਾਦੀ ਵਿੱਚ ਕੋਈ ਵੀ ਰੁਕਾਵਟ ਆਉਂਦੀ ਆ। ਸਾਨੂੰ ਬਹੁਤ ਸਾਰੇ ਫੋਨ ਕਾਲਸ ਆਉਂਦੇ ਆ ਕਿ ਸਾਡੇ ਬੱਚਿਆਂ ਲਈ ਪ੍ਰਾਰਥਨਾ ਕਰਿਆ ਕਰੋ ਕਿ ਜਦੋਂ ਉਹਨਾਂ ਦੀ ਕੋਈ ਵੀ ਰਿਸ਼ਤਾ ਆਉਂਦਾ ਆ ਸ਼ਾਦੀ ਲਈ, ਤਾਂ ਜਦੋਂ ਮਤਲਬ ਕਿ ਹਾਂ ਕਰ ਜਾਂਦੇ ਆ, ਮੁੜ ਕੇ ਘਰ ਜਾ ਕੇ ਨਾ ਹੋ ਜਾਂਦੀ ਆ। ਅਸੀਂ ਉਹ ਬੱਚਿਆਂ ਲਈ ਪ੍ਰਾਰਥਨਾ ਕਰਾਂਗੇ ਕਿ ਜੋ ਵੀ ਉਹਨਾਂ ਦੀਆਂ ਸ਼ਾਦੀ ਵਿੱਚ ਉਲਝਣ ਆ, ਜੋ ਵੀ ਬੰਧਨ ਲੱਗੇ ਹੋਏ ਆ ਉਹਨਾਂ ਦੇ ਜੀਵਨਾਂ ਵਿੱਚ, ਪਰਮੇਸ਼ਵਰ ਆਪਣੀ ਸਾਮਰਥ ਦੇ ਦੁਆਰਾ ਉਹਨਾਂ ਦੇ ਜੀਵਨਾਂ ਵਿੱਚੋਂ ਬੰਧਨ ਨੂੰ ਤੋੜੇ ਔਰ ਪਰਮੇਸ਼ਵਰ ਉਹ ਬੱਚਿਆਂ ਦੇ ਜੀਵਨ ਵਿੱਚ ਆਪਣੀ ਆਸ਼ੀਸ਼ ਨੂੰ ਪ੍ਰਗਟ ਕਰੇ, ਤਾਂ ਜੋ ਉਹਨਾਂ ਦੇ ਜੀਵਨਾਂ ਵਿੱਚ ਪਰਮੇਸ਼ਵਰ ਦੀ ਮਹਿਮਾ ਹੋਵੇ। ਔਰ ਮੈਂ ਸਾਰਿਆਂ ਅੱਗੇ ਬੇਨਤੀ ਕਰਦੀ ਹਾਂ ਕਿ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ ਔਰ ਸਾਡੀ ਪ੍ਰਾਰਥਨਾ ਨੂੰ ਡੇਲੀ ਸਵੇਰ ਔਰ ਸ਼ਾਮ ਆਪਣੇ ਘਰ ਵਿੱਚ ਲਾਇਆ ਕਰੋ, ਕਿਉਂਕਿ ਬਹੁਤ ਸਾਰੇ ਭੈਣ ਭਰਾ ਜਦੋਂ ਪ੍ਰਾਰਥਨਾ ਕਰਾਉਂਦੇ ਆ, ਕਹਿੰਦੇ ਆ, ਦੀਦੀ ਅਸੀਂ ਜੋ ਤੁਹਾਡੀ ਪ੍ਰਾਰਥਨਾ ਨੂੰ ਆਪਣੇ ਘਰਾਂ ਵਿੱਚ ਲਗਾਉਂਦੇ ਹਾਂ ਡੇਲੀ ਸਵੇਰ ਸ਼ਾਮ, ਜਦੋਂ ਅਸੀਂ ਤੁਹਾਡੀ ਪ੍ਰਾਰਥਨਾ ਸੁਣਦੇ ਹਾਂ ਤਾਂ ਪਰਮੇਸ਼ਵਰ ਬਹੁਤ ਸਾਰੇ ਅਜੀਬ ਔਰ ਅਚੰਭੇ ਕੰਮ ਸਾਡੇ ਘਰਾਂ ਵਿੱਚ ਕਰਦੇ ਆ ਔਰ ਬਹੁਤ ਸਾਰੇ ਬੰਧਨ ਤੁਹਾਡੀ ਪ੍ਰਾਰਥਨਾ ਦੇ ਦੁਆਰਾ ਸਾਡੇ ਜੀਵਨਾਂ 'ਚ ਟੁੱਟਦੇ ਆ। ਔਰ ਸਾਡੀ ਪ੍ਰਾਰਥਨਾ ਨੂੰ ਪੂਰੇ ਅਧੀਨਗੀ ਦੇ ਨਾਲ ਸੁਣਿਆ ਕਰੋ ਔਰ ਵਿਸ਼ਵਾਸ ਕਰਿਆ ਕਰੋ ਕਿ ਜੋ ਤੁਹਾਡੇ ਲਈ ਪ੍ਰਾਰਥਨਾ ਕੀਤੀ ਜਾਂਦੀ ਆ, ਪਰਮੇਸ਼ਵਰ ਨੇ ਉਹ ਕੰਮ ਤੁਹਾਡੇ ਜੀਵਨਾਂ ਵਿੱਚ ਕਰ ਦਿੱਤੇ ਆ। ਤੋ ਪਰਮੇਸ਼ਵਰ ਸਾਡਾ ਮਹਾਨ ਆ, ਸਰਵ ਸ਼ਕਤੀਮਾਨ ਪਰਮੇਸ਼ਵਰ ਆ। ਜਦੋਂ ਅਸੀਂ ਰੂਹ ਔਰ ਸੱਚਾਈ ਦੇ ਨਾਲ ਪਰਮੇਸ਼ਵਰ ਦੀ ਮਹਿਮਾ ਕਰਾਂਗੇ, ਪਰਮੇਸ਼ਵਰ ਸੱਚਮੁੱਚ ਉਹ ਕੰਮ ਜੋ ਸਾਡੇ ਜੀਵਨਾਂ ਵਿੱਚ ਅਨਹੋਣੇ ਆ, ਉਹ ਪਰਮੇਸ਼ਵਰ ਕਰਨ ਦੀ ਸਾਮਰਥ ਰੱਖਦਾ ਆ। ਆਈਏ ਅਸੀਂ ਉਹ ਬੱਚਿਆਂ ਲਈ ਪ੍ਰਾਰਥਨਾ ਕਰਦੇ ਹਾਂ ਜਿਨ੍ਹਾਂ ਦੇ ਜੀਵਨਾਂ ਵਿੱਚ ਸ਼ਾਦੀ ਦੀਆਂ ਰੁਕਾਵਟਾਂ ਲੱਗੀਆਂ ਹੋਈਆਂ, ਔਰ ਪਰਮੇਸ਼ਵਰ ਉਹ ਸਾਰੇ ਬੰਧਨਾਂ ਨੂੰ ਤੋੜੇ ਔਰ ਉਹਨਾਂ ਨੂੰ ਇੱਕ ਅੱਛਾ ਜੀਵਨ ਸਾਥੀ ਮੁਹੱਈਆ ਕਰੇ। ਆਈਏ ਅਸੀਂ ਅੱਖਾਂ ਬੰਦ ਕਰੀਏ ਔਰ ਪ੍ਰਾਰਥਨਾ ਕਰੀਏ। Hallelujah, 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 hallelujah. ਸਰਵ ਸ਼ਕਤੀਮਾਨ ਪਿਤਾ ਤੁਹਾਡਾ ਧੰਨਵਾਦ ਹੋ, ਸਰਵ ਸ਼ਕਤੀਮਾਨ ਪਿਤਾ ਤੁਹਾਡਾ ਧੰਨਵਾਦ ਹੋ, ਸਰਵ ਸ਼ਕਤੀਮਾਨ ਪਿਤਾ ਤੁਹਾਡਾ ਧੰਨਵਾਦ ਹੋ। ਤੁਹਾਡੇ ਨਾਂ ਦੀ ਮਹਿਮਾ, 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 ਤੁਹਾਡੇ ਨਾਂ ਦੀ ਮਹਿਮਾ। ਪਵਿੱਤਰ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੇ ਹਾਂ, ਪਵਿੱਤਰ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੇ ਹਾਂ, ਪਵਿੱਤਰ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਨਾਂ ਨੂੰ ਮਹਿਮਾ ਦਿੰਦੇ ਹਾਂ, ਤੁਹਾਡੇ ਨਾਂ ਨੂੰ ਮਹਿਮਾ ਦਿੰਦੇ ਹਾਂ, ਤੁਹਾਡੇ ਨਾਂ ਨੂੰ ਮਹਿਮਾ ਦਿੰਦੇ ਹਾਂ, ਤੁਹਾਡੇ ਨਾਂ ਨੂੰ ਮਹਿਮਾ ਦਿੰਦੇ ਹਾਂ। ਕਦੂਸ ਮਿਹਰਬਾਨ ਹੋ, ਮੈਂ ਇੱਕ ਇੱਕ ਬੱਚੇ ਨੂੰ, ਇੱਕ ਇੱਕ ਬੇਟੀ ਨੂੰ ਤੁਹਾਡੇ ਪਵਿੱਤਰ ਹੱਥਾਂ ਵਿੱਚ ਸੌਂਪ ਦਿੰਦੀ ਹਾਂ, ਜਿਨ੍ਹਾਂ ਦੇ ਰਿਸ਼ਤਿਆਂ ਵਿੱਚ ਕੋਈ ਵੀ ਰੁਕਾਵਟ ਆਉਂਦੀ ਆ, ਕੋਈ ਵੀ ਬੰਧਨ ਆ। ਪਿਆਰੇ ਪਰਮੇਸ਼ਵਰ ਜੀ, ਇਸੇ ਵਕਤ ਤੁਹਾਡਾ ਪਵਿੱਤਰ ਆਤਮਾ ਉਹਨਾਂ ਦੇ ਜੀਵਨਾਂ ਵਿੱਚੋਂ ਸਾਰੇ ਬੰਧਨ ਤੋੜੇ ਯਿਸੂ ਰਾਜਾ।
ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਉਹਨਾਂ ਦੇ ਜੀਵਨਾਂ 'ਚੋਂ ਬੰਧਨ ਤੋੜ ਦੇ ਸਾਮਰਥੀਏ ਪਿਤਾ। ਤੁਹਾਡਾ ਜਲਾਲ ਉਹਨਾਂ ਦੇ ਜੀਵਨਾਂ 'ਚ ਪ੍ਰਗਟ ਕੀਤਾ ਜਾਏ ਪਿਆਰੇ ਪਰਮੇਸ਼ਰ। ਇੱਕ ਅੱਛਾ ਜੀਵਨ ਸਾਥੀ ਇਹਨਾਂ ਦੇ ਲਈ ਮੁਹੱਈਆ ਕਰੋ ਪਿਆਰੇ ਪਰਮੇਸ਼ਰ। ਇੱਕ ਅੱਛਾ ਸਹਾਇਕ ਇਹਨਾਂ ਦੇ ਜੀਵਨ 'ਚ ਬਣਾਓ ਪਿਆਰੇ ਪਰਮੇਸ਼ਰ, ਜੋ ਤੁਸੀਂ ਇਹਨਾਂ ਦੇ ਲਈ ਬਣਾਇਆ ਆ ਪਿਆਰੇ ਪਰਮੇਸ਼ਰ। ਤੁਹਾਡਾ ਮੈਂ ਧੰਨਵਾਦ ਕਰਦੀ ਹਾਂ ਕਦੂਸ ਮਿਹਰਬਾਨ। ਤੁਹਾਡੇ ਕੰਮ ਵਿੱਚ ਦੇਰੀ ਆ ਪਰ ਬੈਸਟ ਆ ਪਿਆਰੇ ਪਰਮੇਸ਼ਵਰ। ਅਸੀਂ ਵਿਸ਼ਵਾਸ ਕਰਦੇ ਹਾਂ ਜੇ ਇਹਨਾਂ ਬੱਚਿਆਂ ਦੇ ਜੀਵਨਾਂ ਵਿੱਚ ਤੁਸੀਂ ਦੇਰ ਕੀਤੀ ਆ, ਇਹਨਾਂ ਲਈ ਇੱਕ ਅੱਛਾ ਜੀਵਨ ਸਾਥੀ ਮੁਹੱਈਆ ਕੀਤਾ ਪਿਆਰੇ ਪਰਮੇਸ਼ਵਰ। ਤੁਹਾਡਾ ਸ਼ੁਕਰ ਕਰਦੇ ਹਾਂ ਯਿਸੂ ਰਾਜਾ। ਇਸੀ ਵਕਤ ਮੈਂ ਤੁਹਾਡੇ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚੋਂ ਬੰਧਨ ਤੋੜ ਦਿੰਦੀ ਹਾਂ। ਇਸੀ ਵਕਤ ਤੁਹਾਡੇ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚੋਂ ਬੰਧਨ ਤੋੜ ਦਿੰਦੀ ਹਾਂ ਜੋ ਇਹਨਾਂ ਦੇ ਰਿਸ਼ਤਿਆਂ ਦੇ ਅੱਗੇ ਲੱਗੇ ਹੋਏ ਪਿਆਰੇ ਪਰਮੇਸ਼ਵਰ। ਉਹ ਦੁਸ਼ਟ ਦੀਆਂ, ਵਿਰੋਧੀ ਦੀਆਂ ਸਾਰੀਆਂ ਚਾਲਾਂ ਤੁਹਾਡੇ ਨਾਂ ਦੇ ਦੁਆਰਾ ਕੈਂਸਲ ਕਰ ਦਿੰਦੇ ਸਾਮਰਥੀਏ ਪਿਤਾ। ਤੁਹਾਡਾ ਜਲਾਲ ਇਹ ਬੱਚਿਆਂ ਦੇ ਜੀਵਨ 'ਚ ਕੰਮ ਕਰੇ, ਤੁਹਾਡਾ ਜਲਾਲ ਉਹ ਬੱਚਿਆਂ ਦੇ ਜੀਵਨ 'ਚ ਕੰਮ ਕਰੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਸਾਮਰਥੀਏ ਪਿਤਾ। ਤੁਹਾਡਾ ਜਲਾਲ ਇਹ ਬੱਚਿਆਂ ਦੇ ਜੀਵਨਾਂ 'ਚ ਕੰਮ ਕਰੇ, ਜਿਨ੍ਹਾਂ ਦੇ ਜੀਵਨ ਵਿੱਚ ਸ਼ਾਦੀ ਦੀਆਂ ਰੁਕਾਵਟਾਂ ਪਿਆਰੇ ਪਰਮੇਸ਼ਵਰ, ਜਿਨ੍ਹਾਂ ਦੇ ਜੀਵਨ ਵਿੱਚ ਰਿਸ਼ਤੇ ਦੀਆਂ ਰੁਕਾਵਟਾਂ ਪਿਆਰੇ ਪਰਮੇਸ਼ਵਰ। ਤੁਹਾਡਾ ਪਵਿੱਤਰ ਆਤਮਾ ਇਸੀ ਵਕਤ ਕਾਰਯ ਕਰੇ ਯਿਸੂ ਰਾਜਾ, ਤੁਹਾਡਾ ਪਵਿੱਤਰ ਆਤਮਾ ਇਸੀ ਵਕਤ ਕਾਰਯ ਕਰੇ ਸਾਮਰਥੀਏ ਪਿਤਾ। ਇਹਨਾਂ ਲਈ ਇੱਕ ਅੱਛਾ ਸਹਾਇਕ ਬਣਾਓ ਪਿਆਰੇ ਪਰਮੇਸ਼ਵਰ, ਇਹਨਾਂ ਲਈ ਇੱਕ ਅੱਛਾ ਸਹਾਇਕ ਭੇਜੋ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਰਾਜਾ। ਧੰਨਵਾਦ ਹੋ ਪਿਆਰੇ ਪਰਮੇਸ਼ਵਰ, ਧੰਨਵਾਦ ਹੋ ਯਿਸੂ ਰਾਜਾ, ਧੰਨਵਾਦ ਹੋ ਯਿਸੂ ਰਾਜਾ, ਧੰਨਵਾਦ ਹੋ ਮੇਰੇ ਪਵਿੱਤਰ ਪਰਮੇਸ਼ਵਰ। Hallelujah, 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 hallelujah. ਯਿਸੂ ਜੀ ਤੁਹਾਡਾ ਧੰਨਵਾਦ ਹੋ, ਯਿਸੂ ਜੀ ਤੁਹਾਡਾ ਹੀ ਧੰਨਵਾਦ ਹੋ, ਯਿਸੂ ਜੀ ਤੁਹਾਡਾ ਹੀ ਧੰਨਵਾਦ ਹੋ, ਯਿਸੂ ਜੀ ਤੁਹਾਡਾ ਹੀ ਧੰਨਵਾਦ ਹੋ। ਜਿੰਨੀਆਂ ਵੀ ਇਹ ਪ੍ਰਾਰਥਨਾਵਾਂ ਪਿਆਰੇ ਪਰਮੇਸ਼ਵਰ ਸਾਡੇ ਭੈਣ ਭਰਾ ਸੁਣਨ, ਸਾਡੇ ਬੱਚੇ ਸੁਣਨ ਪਿਆਰੇ ਪਰਮੇਸ਼ਵਰ, ਉਹਨਾਂ ਦੇ ਜੀਵਨ ਆਸ਼ੀਸ਼ਿਤ ਹੋਣ ਪਿਆਰੇ ਪਰਮੇਸ਼ਵਰ, ਉਹਨਾਂ ਦੇ ਜੀਵਨ ਆਸ਼ੀਸ਼ ਦੇ ਨਾਲ ਭਰ ਜਾਣ ਪਿਆਰੇ ਪਰਮੇਸ਼ਵਰ, ਉਹਨਾਂ ਦੇ ਜੀਵਨ ਆਨੰਦ ਨਾਲ ਭਰ ਜਾਣ ਪਿਆਰੇ ਪਰਮੇਸ਼ਵਰ, ਉਹਨਾਂ ਦੇ ਜੀਵਨ ਸ਼ਾਂਤੀ ਦੇ ਨਾਲ ਭਰ ਜਾਣ ਪਿਆਰੇ ਪਰਮੇਸ਼ਵਰ। ਮੈਂ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ, ਮੈਂ ਧੰਨਵਾਦ ਕਰਦੀ ਤੁਹਾਡਾ ਪਿਆਰੇ ਪਰਮੇਸ਼ਵਰ। ਯਿਸੂ ਰਾਜਾ ਤੁਹਾਡਾ ਧੰਨਵਾਦ ਹੋ, ਯਿਸੂ ਰਾਜਾ ਤੁਹਾਡਾ ਹੀ ਧੰਨਵਾਦ ਹੋ, ਯੀਸ਼ੂ ਰਾਜਾ ਤੁਹਾਡਾ ਹੀ ਧੰਨਵਾਦ ਹੋ। ਤੁਸੀਂ ਹਰ ਮੁਸ਼ਕਲ ਦਾ ਹੱਲ ਕਰਨ ਵਾਲੇ ਪਰਮੇਸ਼ਵਰ, ਹਰ ਬੰਧਨਾਂ ਦਾ ਨਾਸ਼ ਕਰਨ ਵਾਲੇ ਪਰਮੇਸ਼ਵਰ, ਹਰ ਪਰੇਸ਼ਾਨੀਆਂ ਦਾ ਹੱਲ ਤੁਹਾਡੇ ਕੋਲ ਹੈ ਯਿਸੂ ਰਾਜਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਤੁਹਾਡੇ ਨਾਂ ਦੀ ਮਹਿਮਾ, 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 ਤੁਹਾਡੇ ਨਾਂ ਦੀ ਮਹਿਮਾ। ਪਵਿੱਤਰ ਪਰਮੇਸ਼ਵਰ, ਜਿੰਨੇ ਵੀ ਬੱਚੇ ਇਸ ਪ੍ਰਾਰਥਨਾ ਨੂੰ ਸੁਣਨ ਪਿਆਰੇ ਪਰਮੇਸ਼ਵਰ, ਉਹਨਾਂ ਦੇ ਜੀਵਨਾਂ ਵਿੱਚ ਤੁਹਾਡੇ ਨਾਂ ਦੀ ਮਹਿਮਾ ਹੋਵੇ, ਉਹਨਾਂ ਦੇ ਜੀਵਨਾਂ ਵਿੱਚ ਤੁਹਾਡੇ ਨਾਂ ਦੀ ਆਸ਼ੀਸ਼ ਹੋਵੇ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਕਦੂਸ ਮਿਹਰਬਾਨ। ਤੁਸੀਂ ਕਿਹਾ ਜਿਹਨੂੰ ਮੈਂ ਜੋੜ ਦਿੰਦਾ ਉਹਨੂੰ ਕੋਈ ਤੋੜ ਨਹੀਂ ਸਕਦਾ ਪਿਆਰੇ ਪਰਮੇਸ਼ਵਰ।
ਕਿਉਂਕਿ ਇਹ ਰਿਸ਼ਤੇ ਤੁਸੀਂ ਸਵਰਗ ਤੋਂ ਬਣਾ ਕੇ ਭੇਜਦੇ ਆ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਰਾਜਾ। ਹਰ ਇੱਕ ਨੂੰ ਪਿਆਰੇ ਪਰਮੇਸ਼ਵਰ, ਉਹਨਾਂ ਦੇ ਕਦੂਸ ਮਿਹਰਬਾਨ, ਉਹਨਾਂ ਨੂੰ ਇੱਕ ਅੱਛਾ ਸਹਾਇਕ ਭੇਜੋ ਯਿਸੂ ਰਾਜਾ। ਹਰ ਇੱਕ ਬੇਟੇ ਨੂੰ ਇੱਕ ਅੱਛੀ ਮਦਦਗਾਰ ਭੇਜੋ ਪਿਆਰੇ ਪਰਮੇਸ਼ਵਰ। ਹਰ ਇੱਕ ਬੇਟੀ ਲਈ ਇੱਕ ਅੱਛਾ ਸਹਾਇਕ ਭੇਜੋ ਯਿਸੂ ਰਾਜਾ, ਤਾਂ ਜੋ ਉਹਨਾਂ ਦੇ ਜੀਵਨਾਂ ਵਿੱਚੋਂ ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤਾਂ ਜੋ ਉਹਨਾਂ ਦੇ ਜੀਵਨਾਂ ਵਿੱਚੋਂ ਤੁਹਾਡੇ ਨਾਂ ਨੂੰ ਮਹਿਮਾ ਮਿਲੇ ਯਿਸੂ ਰਾਜਾ, ਕਿਉਂਕਿ ਸਾਰਾ ਆਦਰ, ਸਾਰਾ ਜਲਾਲ ਮੇਰੇ ਪਰਮੇਸ਼ਵਰ ਤੋਂ ਆ ਯਿਸੂ ਜੀ। ਤੁਹਾਡਾ ਧੰਨਵਾਦ ਕਰਦੀ ਹਾਂ ਮੈਂ ਸਾਮਰਥੀ ਪਿਤਾ, ਤੁਹਾਡਾ ਹੀ ਧੰਨਵਾਦ ਕਰਦੀ ਹਾਂ ਯਿਸੂ ਰਾਜਾ। ਤੁਹਾਡਾ ਜਲਾਲ ਪ੍ਰਗਟ ਕੀਤਾ ਜਾਏ, ਤੁਹਾਡਾ ਜਲਾਲ ਪ੍ਰਗਟ ਕੀਤਾ ਜਾਏ ਯਿਸੂ ਜੀ। ਇੱਕ ਇੱਕ ਜੀਵਨ ਤੋਂ ਤੁਹਾਡਾ ਜਲਾਲ ਪ੍ਰਗਟ ਕੀਤਾ ਜਾਏ ਸਵਰਗੀ ਪਿਤਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। Hallelujah, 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 hallelujah. ਮਹਿਮਾ ਦੇ ਜੋਗੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੀ ਹਾਂ। ਮਹਿਮਾ ਦੇ ਜੋਗੇ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮਹਿਮਾ ਦੇ ਜੋਗੇ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਵਰਗੀ ਪਿਤਾ, ਤੁਹਾਡਾ ਸ਼ੁਕਰ ਹੋ। ਸਵਰਗੀ ਪਿਤਾ, ਤੁਹਾਡਾ ਹੀ ਸ਼ੁਕਰ ਹੋ। ਸਵਰਗੀ ਪਿਤਾ, ਤੁਹਾਡਾ ਹੀ ਸ਼ੁਕਰ ਹੋ ਯੇਸੂ ਰਾਜਾ। ਤੁਹਾਡਾ ਜਲਾਲ ਕਾਰਯ ਕਰੇ, ਤੁਹਾਡਾ ਜਲਾਲ ਕਾਰਯ ਕਰੇ, ਤੁਹਾਡਾ ਜਲਾਲ ਕਾਰਯ ਕਰੇ। ਸਾਰੀਆਂ ਰੁਕਾਵਟਾਂ ਵਾਲੇ ਬੰਧਨ ਤੁਹਾਡੇ ਨਾਂ ਦੇ ਦੁਆਰਾ ਤੋੜੇ ਜਾਣ ਪਿਆਰੇ ਪਰਮੇਸ਼ਵਰ। ਸਾਰੀਆਂ ਰੁਕਾਵਟਾਂ ਤੁਹਾਡੇ ਨਾਂ ਦੇ ਦੁਆਰਾ ਜਾਂਦੀਆਂ ਰਹਿਣ। ਸਾਰੇ ਬੰਧਨ ਤੁਹਾਡੇ ਨਾਂ ਦੇ ਦੁਆਰਾ ਤੋੜੇ ਜਾਣ ਪਿਆਰੇ ਪਰਮੇਸ਼ਵਰ। ਇੱਕ ਇੱਕ ਜੀਵਨ ਨੂੰ ਆਪਣੀ ਆਸ਼ੀਸ਼ ਦੇ ਨਾਲ ਭਰ ਦਿਓ, ਇੱਕ ਇੱਕ ਜੀਵਨ ਨੂੰ ਆਪਣੀ ਆਸ਼ੀਸ਼ ਦੇ ਨਾਲ ਭਰ ਦਿਓ, ਇੱਕ ਇੱਕ ਜੀਵਨ ਨੂੰ ਆਪਣੀ ਬਰਕਤ ਦੇ ਨਾਲ ਭਰ ਦਿਓ ਪਿਆਰੇ ਪਰਮੇਸ਼ਵਰ। ਮੈਂ ਤੁਹਾਡੀ ਦਾਸੀ ਹੋਣ ਦੇ ਨਾਤੇ ਇੱਕ ਇੱਕ ਲਈ ਪ੍ਰਾਰਥਨਾ ਕਰਦੀ, ਤੁਹਾਡੇ ਦਿੱਤੇ ਹੋਏ ਅਧਿਕਾਰ ਦੇ ਦੁਆਰਾ ਇੱਕ ਇੱਕ ਲਈ ਪ੍ਰਾਰਥਨਾ ਕਰਦੀ ਹਾਂ। ਜਿੰਨੇ ਪਿਆਰੇ ਪਰਮੇਸ਼ਵਰ ਫੋਨ ਦੇ ਦੁਆਰਾ ਸਾਡੇ ਤੋਂ ਪ੍ਰਾਰਥਨਾ ਕਰਾਉਂਦੇ ਆ, ਕਦੂਸ ਮਿਹਰਬਾਨ, ਜਿਨ੍ਹਾਂ ਦੇ ਰਿਸ਼ਤੇ ਨਹੀਂ ਹੋ ਰਹੇ ਪਿਆਰੇ ਪਰਮੇਸ਼ਵਰ, ਉਹਨਾਂ ਲਈ ਇੱਕ ਅੱਛਾ ਸਹਾਇਕ ਭੇਜੋ ਪਿਆਰੇ ਪਰਮੇਸ਼ਵਰ। ਇਹ ਪ੍ਰਾਰਥਨਾ ਉਹਨਾਂ ਦੇ ਜੀਵਨ ਵਿੱਚ ਕੰਮ ਕਰੇ ਯਿਸੂ ਰਾਜਾ, ਔਰ ਨਾ ਸ਼ਾਦੀ ਹੋਣ ਵਾਲੇ ਸਾਰੇ ਬੰਧਨ ਉਹਨਾਂ ਦੇ ਜੀਵਨਾਂ 'ਚੋਂ ਤੋੜੇ ਜਾਣ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇੱਕ ਅੱਛੀ ਲੜਕੀ, ਇੱਕ ਅੱਛਾ ਲੜਕਾ ਪਿਆਰੇ ਪਰਮੇਸ਼ਵਰ ਇਹਨਾਂ ਦੇ ਜੀਵਨਾਂ 'ਚ ਭੇਜੋ ਪਿਆਰੇ ਪਰਮੇਸ਼ਵਰ, ਤਾਂ ਜੋ ਤੁਹਾਡੇ ਨਾਂ ਨੂੰ ਮਹਿਮਾ ਦੇ ਸਕਣ, ਤਾਂ ਜੋ ਤੁਹਾਡੇ ਨਾਂ ਨੂੰ ਆਦਰ ਦੇ ਸਕਣ ਪਿਆਰੇ ਪਰਮੇਸ਼ਵਰ, ਕਿਉਂਕਿ ਸਾਰਾ ਆਦਰ ਔਰ ਜਲਾਲ ਤੁਸੀਂ ਲੈਣ ਵਾਲੇ ਪਰਮੇਸ਼ਵਰ ਹੋ। ਸਾਡੇ ਵਿੱਚ ਕੋਈ ਖੂਬੀ ਨਹੀਂ ਪਿਆਰੇ ਪਰਮੇਸ਼ਵਰ ਜੀ, ਸਾਡੇ ਵਿੱਚ ਕੋਈ ਲਿਆਕਤ ਨਹੀਂ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ, ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਉਹ ਬੰਧਨ ਤੋੜ ਦੋ ਸਾਮਰਥੀ ਪਿਤਾ, ਉਹ ਬੰਧਨ ਤੋੜ ਦੋ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਰਾਜਾ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਜੀ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਮੇਰੇ ਸਵਰਗੀ ਪਿਤਾ। Hallelujah, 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 hallelujah. ਜਿੰਦੇ ਯਹੋਵਾ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ। ਜਿੰਦੇ ਯਹੋਵਾ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ। ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ।
Hallelujah, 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 hallelujah. ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ, ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੀ ਹਾਂ। ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯੇਸੂ ਜੀ, ਤੁਹਾਡਾ ਧੰਨਵਾਦ ਹੋ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯੇਸੂ ਜੀ, ਤੁਹਾਡਾ ਧੰਨਵਾਦ ਹੋ। ਮੇਰੇ ਪਵਿੱਤਰ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਹੋ। ਯੇਸੂ ਰਾਜਾ, ਅੱਜ ਤੁਹਾਡੇ ਨਾਂ ਦੇ ਦੁਆਰਾ ਪਿਆਰੇ ਪਰਮੇਸ਼ਵਰ ਅਜੀਬ ਅਚੰਭਾ ਮੌਜਜ਼ਾ ਹੋਵੇ। ਪਿਆਰੇ ਪਰਮੇਸ਼ਵਰ, ਅੱਜ ਤੁਹਾਡੇ ਨਾਂ ਦੇ ਦੁਆਰਾ ਅਜੀਬ ਅਚੰਭੇ ਕਾਰਯ ਕੀਤੇ ਜਾਣ। ਪਿਆਰੇ ਪਰਮੇਸ਼ਵਰ, ਉਹ ਜੀਵਨਾਂ ਦੇ ਵਿੱਚ ਯੇਸੂ ਰਾਜਾ, ਜੋ ਜੀਵਨਾਂ ਵਿੱਚ ਸ਼ਾਂਤੀ ਨਹੀਂ ਪਿਆਰੇ ਪਰਮੇਸ਼ਵਰ, ਜੋ ਜੀਵਨਾਂ ਵਿੱਚ ਆਨੰਦ ਨਹੀਂ ਪਿਆਰੇ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ। ਜਿਹਨਾਂ ਜੀਵਨਾਂ ਵਿੱਚ ਉਲਝਣਾਂ ਆ, ਜਿਹਨਾਂ ਜੀਵਨਾਂ ਵਿੱਚ ਆਫਤਾਂ ਆ, ਜਿਹਨਾਂ ਜੀਵਨਾਂ ਵਿੱਚ ਪਰੇਸ਼ਾਨੀਆਂ, ਯੇਸੂ ਰਾਜਾ, ਅੱਜ ਤੁਹਾਡੇ ਨਾਂ ਦੇ ਦੁਆਰਾ ਉਹ ਜੀਵਨ ਸ਼ਾਂਤੀ ਨੂੰ ਪਾਉਣ। ਪਿਆਰੇ ਪਰਮੇਸ਼ਵਰ, ਅੱਜ ਤੁਹਾਡੇ ਨਾਂ ਦੇ ਦੁਆਰਾ ਉਹਨਾਂ ਜੀਵਨਾਂ ਵਿੱਚ ਆਜ਼ਾਦੀ ਆ ਜਾਏ। ਅੱਜ ਤੁਹਾਡੇ ਨਾਂ ਦੇ ਦੁਆਰਾ ਉਹਨਾਂ ਜੀਵਨਾਂ ਵਿੱਚ ਰਿਹਾਈ ਆ ਜਾਏ। ਪਿਆਰੇ ਪਰਮੇਸ਼ਵਰ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ। ਸਰਵ ਸ਼ਕਤੀਮਾਨ, ਸਰਵ ਸ਼ਕਤੀਮਾਨ, ਸਰਵ ਸ਼ਕਤੀਮਾਨ, ਸਰਵ ਸ਼ਕਤੀਮਾਨ, ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ। ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ। ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ ਯਿਸੂ ਰਾਜਾ। ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। Hallelujah, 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 hallelujah. Lord, ਧੰਨਵਾਦ ਕਰਦੇ ਪਿਆਰੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਸਾਮਰਥੀਏ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ। ਪਿਆਰੇ ਪਰਮੇਸ਼ਵਰ ਜੀ, ਤੁਹਾਡਾ ਅਨੁਗ੍ਰਹਿ ਹੋਵੇ। ਕਦੂਸ ਮਿਹਰਬਾਨ, ਨੌਜਵਾਨ ਬੱਚਿਆਂ ਉੱਤੇ ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ ਔਰ ਉਹਨਾਂ ਦੇ ਜੀਵਨਾਂ ਵਿੱਚ ਤੁਹਾਡਾ ਜਲਾਲ ਪ੍ਰਗਟ ਕੀਤਾ ਜਾਵੇ ਔਰ ਉਹਨਾਂ ਦੇ ਜੀਵਨਾਂ ਵਿੱਚ ਤੁਹਾਡਾ ਅਨੁਗ੍ਰਹਿ ਹੋਵੇ ਔਰ ਉਹਨਾਂ ਦੇ ਜੀਵਨਾਂ ਵਿੱਚ ਤੁਹਾਡੀ ਅਨੁਗ੍ਰਹਿ ਨਾਲ ਭਰੀ ਹੋਈ ਪਿਆਰੇ ਪਰਮੇਸ਼ਵਰ ਜੀ ਜ਼ਿੰਦਗੀ ਬਣ ਜਾਏ। ਯੇਸੂ ਰਾਜਾ, ਮੈਂ ਤੁਹਾਡਾ ਸ਼ੁਕਰ ਕਰਦੀ ਯੇਸੂ ਜੀ, ਤੁਹਾਡਾ ਹੀ ਸ਼ੁਕਰ ਹੋ ਯੇਸੂ ਰਾਜਾ। ਮੇਰੇ ਸਾਮਰਥੀਏ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮੇਰੇ ਸਾਮਰਥੀਏ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ, ਤੁਹਾਡਾ ਸ਼ੁਕਰ ਕਰਦੀ ਯੇਸੂ ਰਾਜਾ, ਤੁਹਾਡਾ ਮੈਂ ਸ਼ੁਕਰ ਕਰਦੀ ਹਾਂ ਯੇਸੂ ਰਾਜਾ। ਮੈਂ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ ਯੇਸੂ ਜੀ, ਪੂਰੀ ਅਧੀਨਗੀ ਦੇ ਨਾਲ ਯੇਸੂ ਰਾਜਾ, ਟੁੱਟੇ ਹੋਏ ਦਿਲ ਦੇ ਨਾਲ ਪਵਿੱਤਰ ਪਰਮੇਸ਼ਵਰ, ਜਿੰਨੇ ਪਿਆਰੇ ਪਰਮੇਸ਼ਵਰ ਸਾਨੂੰ ਆਪਣੇ ਵਿਸ਼ੇ ਦਿੰਦੇ ਸਾਮਰਥੀਏ ਪਿਤਾ, ਉਹਨਾਂ ਦੀ ਇੱਕ ਇੱਕ ਦੀ ਦੁਆ ਨੂੰ ਸੁਣੋ ਪਿਆਰੇ ਪਰਮੇਸ਼ਵਰ, ਉਹਨਾਂ ਦੀਆਂ ਪ੍ਰਾਰਥਨਾਵਾਂ ਨੂੰ ਸੁਣੋ ਪਿਆਰੇ ਪਰਮੇਸ਼ਵਰ ਔਰ ਉਹਨਾਂ ਤੇ ਦਇਆ ਕਰੋ ਯੇਸੂ ਰਾਜਾ, ਉਹਨਾਂ ਤੇ ਰਹਿਮ ਕਰੋ ਮੇਰੇ ਪਵਿੱਤਰ ਪਰਮੇਸ਼ਵਰ। ਉਹਨਾਂ ਦੀਆਂ ਪ੍ਰਾਰਥਨਾਵਾਂ ਤੁਹਾਡੇ ਹਜ਼ੂਰ ਪਹੁੰਚਣ ਯੇਸੂ ਜੀ, ਉਹਨਾਂ ਦੀਆਂ ਪ੍ਰਾਰਥਨਾਵਾਂ ਨੂੰ ਸੁਣ ਕੇ ਉਹਨਾਂ ਨੂੰ ਉੱਤਰ ਦਿਓ ਯੇਸੂ ਰਾਜਾ, ਤਾਂ ਜੋ ਉਹਨਾਂ ਦੇ ਵਿਸ਼ਵਾਸ ਦਿਨ ਦੁੱਗਣਾ ਰਾਤ ਚੌਗਣਾ ਹੋ ਜੇ। ਪਿਆਰੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਯੇਸੂ ਰਾਜਾ, ਮੈਂ ਤੁਹਾਡਾ ਹੀ ਧੰਨਵਾਦ ਕਰਦੀ ਮੇਰੇ ਸਵਰਗੀ ਪਿਤਾ। Hallelujah, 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 hallelujah. ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ।
ਮੈਂ ਪੂਰੇ ਦਿਲ ਦੀ ਗਹਿਰਾਈ ਦੇ ਨਾਲ ਇੱਕ ਇੱਕ ਲਈ ਪ੍ਰਾਰਥਨਾ ਕਰਦੀ ਪਿਆਰੇ ਪਰਮੇਸ਼ਵਰ। ਮੈਂ ਉਹ ਬੱਚਿਆਂ ਲਈ ਪ੍ਰਾਰਥਨਾ ਕਰਦੀ ਹਾਂ ਯਿਸੂ ਰਾਜਾ, ਉਹਨਾਂ ਲਈ ਇੱਕ ਅੱਛਾ ਮਦਦਗਾਰ ਭੇਜੋ, ਉਹਨਾਂ ਲਈ ਇੱਕ ਅੱਛਾ ਸਹਾਇਕ ਭੇਜੋ ਪਿਆਰੇ ਪਰਮੇਸ਼ਵਰ, ਤਾਂ ਜੋ ਸਾਰੀ ਮਹਿਮਾ ਤੁਹਾਨੂੰ ਦੇ ਸਕਣ ਕਿ ਸਾਡਾ ਪ੍ਰਭੂ ਯੀਸ਼ੂ ਸਭ ਕੁਝ ਕਰਨ ਦੀ ਸਾਮਰਥ ਰੱਖਦਾ, ਸਾਡਾ ਪਰਮੇਸ਼ਵਰ ਸਭ ਕੁਝ ਕਰ ਸਕਦਾ, ਉਹ ਸਾਰੇ ਬੰਧਨਾਂ ਨੂੰ ਤੋੜਨ ਦੀ ਸਾਮਰਥ ਰੱਖਦਾ, ਉਹ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਦਾ ਆ, ਉਹ ਸਾਰੀਆਂ ਉਲਝਣਾਂ ਚੋਂ ਸਾਨੂੰ ਕੱਢਣ ਦੀ ਹਿੰਮਤ ਔਰ ਤਾਕਤ ਰੱਖਦਾ ਆ। ਧੰਨਵਾਦ ਹੋ ਯਿਸੂ ਰਾਜਾ, ਧੰਨਵਾਦ ਹੋ ਪਿਆਰੇ ਪਰਮੇਸ਼ਵਰ। ਤੁਹਾਡੀ ਕਿਰਪਾ ਹੋ ਜਾਏ ਪਿਆਰੇ ਪਰਮੇਸ਼ਵਰ ਜੀ, ਇੱਕ ਇੱਕ ਉੱਤੇ ਤੁਹਾਡੀ ਕਿਰਪਾ ਹੋ ਜਾਏ ਯਿਸੂ ਰਾਜਾ, ਇੱਕ ਇੱਕ ਉੱਤੇ ਤੁਹਾਡੀ ਕਿਰਪਾ ਹੋ ਜਾਏ ਪਿਆਰੇ ਪਰਮੇਸ਼ਵਰ, ਇੱਕ ਇੱਕ ਉੱਤੇ ਤੁਹਾਡੀ ਕਿਰਪਾ ਹੋ ਜਾਏ ਪਿਆਰੇ ਪਰਮੇਸ਼ਵਰ ਜੀ। ਤੁਹਾਡਾ ਸ਼ੁਕਰ ਕਰਦੇ, ਤੁਹਾਡਾ ਧੰਨਵਾਦ ਕਰਦੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੀ ਜਿੰਦੇ ਯਹੋਵਾ ਪਰਮੇਸ਼ਵਰ। ਸਵਰਗੀ ਪਿਤਾ, ਮੈਂ ਵਿਸ਼ਵਾਸ ਕਰਦੀ ਹਾਂ ਮੈਂ ਜੋ ਤੁਹਾਡੇ ਤੋਂ ਮੰਗਿਆ ਤੁਸੀਂ ਸਾਨੂੰ ਦੇ ਦਿੱਤਾ ਯਿਸੂ ਰਾਜਾ। ਮੈਂ ਫਿਰ ਤੋਂ ਇੱਕ ਵਾਰ ਤੋਂ ਪ੍ਰਾਰਥਨਾ ਕਰਦੀ ਹਾਂ ਬੱਚਿਆਂ ਲਈ ਪਿਆਰੇ ਪਰਮੇਸ਼ਵਰ ਜੀ, ਜੋ ਸਾਡਾ ਅੱਜ ਦਾ ਵਿਸ਼ਾ ਸੀ ਪਿਆਰੇ ਪਰਮੇਸ਼ਵਰ, ਇਹ ਵਿਸ਼ਾ ਮੈਂ ਆਪ ਤੁਹਾਡੇ ਚਰਨਾਂ ਵਿੱਚ ਰੱਖਦੀ ਹਾਂ ਪਿਆਰੇ ਪਰਮੇਸ਼ਵਰ। ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣੋ ਪਿਆਰੇ ਪਰਮੇਸ਼ਵਰ ਜੀ, ਤਾਂ ਜੋ ਉਹਨਾਂ ਦੇ ਜੀਵਨਾਂ ਵਿੱਚ ਤੁਹਾਡੇ ਮੌਜਜ਼ੇ ਕੀਤੇ ਜਾਣ ਔਰ ਅਜੀਬ ਔਰ ਅਚੰਭਾ ਕਾਰਯ ਹੋਵੇ ਪਿਆਰੇ ਪਰਮੇਸ਼ਵਰ। ਤੁਹਾਡਾ ਸ਼ੁਕਰ ਕਰਦੀ, ਤੁਹਾਡਾ ਧੰਨਵਾਦ ਕਰਦੀ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਆਪਣੇ ਪ੍ਰਭੂ ਯਿਸ਼ੂ ਮਸੀਹ ਕੇ ਨਾਮ ਮੇਂ, ਆਮੀਨ। ਖੁਦਾ ਦਾ ਸ਼ੁਕਰ ਕਰਦੀ ਹਾਂ, ਖੁਦਾ ਦਾ ਧੰਨਵਾਦ ਕਰਦੀ ਹਾਂ ਔਰ ਇਸ ਪ੍ਰਾਰਥਨਾ ਨੂੰ ਪੂਰੇ ਵਿਸ਼ਵਾਸ ਦੇ ਨਾਲ ਤੁਸੀਂ ਰਿਸੀਵ ਕਰੋ, ਆਪਣੇ ਜੀਵਨ ਵਿੱਚ ਗ੍ਰਹਿਣ ਕਰੋ ਔਰ ਪ੍ਰਤੀ ਦਿਨ ਸ਼ਾਮ ਔਰ ਸਵੇਰ ਇਸ ਪ੍ਰਾਰਥਨਾ ਨੂੰ ਸੁਣਿਆ ਕਰੋ ਤਾਂ ਪਰਮੇਸ਼ਵਰ ਤੁਹਾਡੇ ਜੀਵਨਾਂ 'ਚ ਕੰਮ ਕਰੇਗਾ। ਔਰ ਜਿੰਨੇ ਬੱਚਿਆਂ ਦੇ ਰਿਸ਼ਤਿਆਂ ਵਿੱਚ ਰੁਕਾਵਟਾਂ ਆ, ਇਸ ਪ੍ਰਾਰਥਨਾ ਦੇ ਦੁਆਰਾ ਤੁਹਾਡੀਆਂ ਉਹ ਰੁਕਾਵਟਾਂ ਪਰਮੇਸ਼ਵਰ ਜਲਦੀ ਦੂਰ ਕਰੇਗਾ ਔਰ ਤੁਹਾਡੇ ਲਈ ਇੱਕ ਅੱਛਾ ਸਹਾਇਕ ਭੇਜੇਗਾ ਔਰ ਜੋ ਬੇਟੀਆਂ ਆ ਉਹਨਾਂ ਲਈ ਇੱਕ ਅੱਛਾ ਮਦਦਗਾਰ ਹੋਵੇਗਾ। ਤਾਂ ਖੁਦਾ ਤੁਹਾਨੂੰ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਸਾਰਿਆਂ ਨੂੰ ਸਲਾਮ। ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਆਮੀਨ।